ਸੈਯਦ ਆਲਮ ਸੱਲੱਲਾਹੁ ਤਆਲਾ ਅਲੈਹਿ ਵਸੱਲਮ ਕੇ ਸਦਕੇ ਹੈ। या मेरे मालिक मौला, माह रमज़ानुल मुबारक के रोज़े रखने की तौफीक अता फरमा। या अल्लाह, तू करीम है, कारसाज़ है, बंदा नवाज़ है, करम फरमा। या अल्लाह, तू रहमान है, रहीम है, सत्तार है, गफूर रहीम है, रहम करम अता फरमा।
ਮੈਂ Sikander Ghuman, Bharti Kisan Union Ekta Ugrahan, Maur block, ਜ਼ਿਲ੍ਹਾ ਬਠਿੰਡਾ। ਅੱਜ ਅਸੀਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸਾਡੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਰੋਜ਼ੇ ਚੱਲਦੇ ਆ, ਅੱਜ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਜਿਹੜੇ ਸਾਡੇ ਪ੍ਰਧਾਨ ਜੀ ਪੀਰ ਖਾਨ ਕਮੇਟੀ ਦੇ ਸਹਿਯੋਗ ਦੇ ਨਾਲ ਤੇ ਨਗਰ ਦੇ ਸਹਿਯੋਗ ਦੇ ਨਾਲ, bharti kisan union ਏਕਤਾ ਉਗਰਾਹਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜੇ ਸਾਡੇ ਮੁਸਲਮਾਨ ਭਾਈਚਾਰੇ ਨੇ ਰੋਜ਼ੇ ਰੱਖੇ ਐ, ਅੱਜ ਉਹ ਰੋਜ਼ੇ ਖੁਲਵਾਏ ਗਏ ਐ। ਜਿੱਥੇ ਕਿ ਸਰਕਾਰਾਂ ਇਹ ਪਾੜ ਪਾ ਰਹੀਆਂ ਐ ਵੀ ਧਰਮ ਦਾ ਪੱਤਾ ਖੇਡ ਰਹੀਆਂ ਵੀ ਕਿਤੇ ਗੱਲ ਚੱਲ ਰਹੀ ਹੈ ਹਿੰਦੂ ਦੀ ਅੱਡ, ਮੁਸਲਮਾਨ ਦੀ ਅੱਡ, ਸਿੱਖ ਦੀ ਅੱਡ। ਅਸੀਂ ਅੱਜ ਉਹ ਸਾਂਝ ਦਿਖਾਈ ਹੈ ਜਿਵੇਂ ਦਿੱਲੀ ਦੇ ਵਿੱਚ ਜਦੋਂ ਲਗਾਤਾਰ ਲਗਭਗ 14 ਮਹੀਨੇ ਮੋਰਚਾ ਲੱਗਿਆ, ਸਾਡੇ ਜਿਹੜੇ ਮੁਸਲਮਾਨ ਭਰਾ ਸੀਗੇ ਉਹਨਾਂ ਨੇ ਲਗਾਤਾਰ ਲਗਭਗ 14 ਮਹੀਨੇ ਉੱਥੇ ਚੌਲਾਂ ਦਾ ਲੰਗਰ ਲਗਾਤਾਰ ਚਲਾਇਆ। ਹਾਲਾਂਕਿ ਕਿਸੇ ਵੀ ਸਾਡਾ ਕਿਸੇ ਵੀ ਧਰਮ ਦਾ ਕੋਈ ਫਰਕ ਨਹੀਂ, ਚਾਹੇ ਸਾਡਾ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ। ਅਸੀਂ ਕਿਰਤੀ ਲੋਕ ਹਾਂ, ਅਸੀਂ ਕਿਰਤ ਤੇ ਵਿਸ਼ਵਾਸ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਸਾਡੇ ਘੁੰਮਣ ਕਲਾਂ ਦੇ ਵਿੱਚ ਏਕੇ ਦਾ ਸਬੂਤ ਦਿਖਾਇਆ, ਅਸੀਂ ਹੋਰ ਵੀ ਬਲਾਕ ਦੇ ਜਿੰਨੇ ਵੀ ਪਿੰਡ ਨੇ, ਜਿੱਥੇ ਵੀ ਸਾਡੇ ਭਰਾ ਮੁਸਲਮਾਨ ਭਾਈਚਾਰਾ ਇਹੋ ਜਿਹਾ ਰੱਖਦਾ ਹੈ ਰੋਜੇ ਵਗੈਰਾ ਦਾ, ਤੇ ਅਸੀਂ ਜਿੰਨਾ ਵੀ ਹੋਇਆ ਸਹਿਯੋਗ ਸਾਰੀ ਜਥੇਬੰਦੀ ਵੱਲੋਂ ਕਰਾਂਗੇ। ਹਾਲਾਂਕਿ ਜੇ ਸਾਡੇ ਇਨਸਾਨੀਅਤ ਤੌਰ ਤੇ ਸਾਡਾ ਸਾਰਿਆਂ ਦਾ ਏਕਾ ਦਾ ਸਬੂਤ ਹੋਣਾ ਚਾਹੀਦਾ ਹੈ।
ਨਸੱਲੀ ਅਲਾ ਰਸੂਲਿਹਿਲ ਕਰੀਮ, ਅੰਮਾ ਬਾਦ, ਫਾਊਜ਼ੁ ਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਸ਼ਹਰੂ ਰਮਜ਼ਾਨ ਅੱਲਜ਼ੀ ਉਨਜ਼ਿਲਾ ਫੀਹਿਲ ਕੁਰਾਨ। ਇਹ ਮਾਸ਼ਾਅੱਲਾ ਬਹੁਤ ਹੀ ਪਾਕੀਜ਼ਾ ਪਵਿੱਤਰ ਮਹੀਨਾ ਹੈ। ਮੈਂ ਕੁਰਾਨ ਪਾਕ ਆਇਤ ਆਪ ਦਾ ਮੌਜ਼ੂ ਸੁਖਨ ਬਣਾਇਆ ਕਿ ਸ਼ਹਰੂ ਰਮਜ਼ਾਨ ਅੱਲਜ਼ੀ ਉਨਜ਼ਿਲਾ ਫੀਹਿਲ ਕੁਰਾਨ, ਇਸ ਮਹੀਨੇ ਦੇ ਵਿੱਚ ਅੱਲਾਹ ਤਬਾਰਕ ਵ ਤਆਲਾ ਨੇ ਰਮਜ਼ਾਨ ਦੇ ਮਹੀਨੇ ਦੇ ਵਿੱਚ ਕੁਰਾਨ ਪਾਕ ਪੂਰਾ ਨਾਜ਼ਿਲ ਫਰਮਾਇਆ। ਉਹ ਮਹੀਨਾ ਚੱਲੀ ਜਾਂਦਾ ਹੈ। ਇਸ ਮਹੀਨੇ ਦੇ ਵਿੱਚ ਈਮਾਨ ਮੁਸਲਮਾਨਾਂ ਦੇ ਉੱਤੇ, ਈਮਾਨ ਵਾਲਿਆਂ ਤੇ ਰੋਜ਼ੇ ਫਰਜ਼ ਕੀਤੇ ਗਏ ਨੇ। ਇਹ ਰੋਜ਼ੇ ਦਾ ਮਤਲਬ ਕੀ ਹੈ ਕਿ ਇਨਸਾਨ ਰੋਜ਼ਾ ਰੱਖ ਕੇ, ਹਰ ਤਰ੍ਹਾਂ ਦਾ ਰੋਜ਼ਾ ਹੁੰਦਾ ਹੈ, ਨਾ ਭੁੱਖ ਦਾ ਇਕੱਲਾ ਇਨਸਾਨ ਸਮਝੇ ਕਿ ਭੁੱਖ ਦਾ ਰੋਜ਼ਾ ਹੈ। ਇਹ ਭੁੱਖ ਦਾ ਇਕੱਲਾ ਰੋਜ਼ਾ ਨਹੀਂ ਹੈ ਕਿ ਸਵੇਰ ਤੋਂ ਲੈ ਕੇ ਭੁੱਖਾ ਰਵੇ ਤੇ ਰੋਜ਼ਾ ਹੋ ਜਾਂਦਾ ਹੈ। ਉਹਦਾ ਰੋਜ਼ਾ ਉਸ ਟਾਈਮ ਕਬੂਲ ਹੁੰਦਾ ਹੈ। ਉਹਦੀ ਨਿਗਾਹ ਦਾ, ਅੱਖਾਂ ਦਾ ਵੀ ਰੋਜ਼ਾ ਹੁੰਦਾ, ਜ਼ਬਾਨ ਦਾ ਵੀ ਰੋਜ਼ਾ ਹੁੰਦਾ, ਕਦਮ ਦਾ, ਹੱਥ ਪੈਰ ਦਾ, ਹਰ ਚੀਜ਼ ਦਾ ਰੋਜ਼ਾ ਹੁੰਦਾ ਹੈ।
ਕਿ ਇਨਸਾਨੀਅਤ ਦਾ ਜਿਹੜਾ ਇਨਸਾਨੀਅਤ ਦੇ ਉੱਤੇ ਚੱਲੇਗਾ ਇਨਸਾਨ, ਉਸੇ ਦਾ ਰੋਜ਼ਾ ਹੈ। ਹਰ ਬੁਰੇ ਅਮਲ ਤੋਂ ਬਚਣ ਦਾ ਨਾਮ ਰੋਜ਼ਾ ਹੈ, ਹਰ ਬੁਰੇ ਕੰਮ ਤੋਂ ਬਚਣ ਦਾ ਨਾਂ ਰੋਜ਼ਾ ਹੈ। ਇੱਕ ਪਾਸੇ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੁੱਖੇ ਪਿਆਸੇ ਰਹੀਏ, ਦੂਜੇ ਪਾਸੇ ਆਪਾਂ ਬੁਰੇ ਕੰਮ ਕਰਦੇ ਹੋਏ ਨਜ਼ਰ ਆਈਏ ਔਰ ਆਪਦੇ ਮੁਲਕ ਦੇ ਵਿੱਚ ਦੰਗਾ ਫਸਾਦ ਕਰਦੇ ਹੋਏ ਨਜ਼ਰ ਆਈਏ, ਤਾਂ ਇਹ ਰੋਜ਼ੇ ਦਾ ਮਤਲਬ ਰੋਜ਼ਾ ਨਹੀਂ ਹੈ। ਤਾਂ ਰੋਜ਼ੇ ਦਾ ਮਤਲਬ ਇਹੀ ਹੈ ਕਿ ਅਮਨੋ ਸ਼ਾਂਤੀ ਦਾ ਪੈਗਾਮ ਦੇਣਾ ਔਰ ਸਾਰਿਆਂ ਨਾਲ ਮਿਲ ਜੁਲ ਕਰ ਰਹਿਣ ਦਾ ਔਰ ਪੰਜੇ ਵਕਤ ਨਮਾਜ਼ ਪੜ੍ਹਨਾ, ਕੁਰਾਨ ਪਾਕ ਦੀ ਤਿਲਾਵਤ ਕਰਨਾ ਔਰ ਭਾਈਚਾਰਾ ਆਪਦੇ ਪਿੰਡ ਦੇ ਵਿੱਚ ਫੈਲਾਣਾ। ਔਰ ਜਿਵੇਂ ਕਿ ਆਪਣੇ ਭਾਈਆਂ ਨੇ ਦੱਸਿਆ, ਇਹ ਬਹੁਤ ਸਾਡਾ ਦਿਲ ਖੁਸ਼ ਹੋਇਆ ਕਿ ਸਾਡੇ ਨਾਲ ਆ ਕੇ ਖੜੇ ਨੇ। ਪਹਿਲਾਂ ਵੀ ਖਲੋਂਦੇ ਸੀ, ਅਸੀਂ ਅੱਗੇ ਵੀ ਖੜੇ ਰਹਾਂਗੇ। ਜਿਵੇਂ ਕਿ ਦੇਖ ਹੀ ਰਹੇ ਹਾਂ ਆਪਾਂ ਜਗ੍ਹਾ ਬਾ ਜਗ੍ਹਾ ਕਿ ਇਨਸਾਨੀਅਤ ਨੂੰ ਦੱਬਿਆ ਜਾਂਦਾ ਹੈ। ਉਸ ਇਨਸਾਨੀਅਤ ਨੂੰ ਦਬਣ ਤੋਂ ਬਜਾਏ ਉੱਚਾ ਉਠਾਉਣ ਵਾਸਤੇ ਆਪਾਂ ਇੱਕ ਖੜੇ ਹੋਏ ਹਾਂ ਇੱਕ ਨਾਲ। ਜਿੱਥੇ ਵੀ ਜੋ ਵੀ ਜਿਸ ਤਰ੍ਹਾਂ ਸਾਨੂੰ ਚੱਲਣਾ ਹੋਇਆ, ਅਸੀਂ ਨਾਲ ਤੁਹਾਡੇ ਤੁਰਾਂਗੇ ਇਨਸਾਨੀਅਤ ਦੇ ਵਾਸਤੇ ਕਿ ਆਪਾਂ ਇੱਕ ਚੱਲ ਕੇ ਇੱਕ ਬਣ ਕੇ ਤੁਰਾਂਗੇ।